ਸਤਨਾਮ ਸ੍ਰੀ waheguru ਜੀ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਨੇਮ ਨਿਭਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੇ। ਨੇਮ ਨਿਭਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੀ। ਨੇਮ ਨਿਭਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੇ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੀ। ਨੇਮ ਨਿਭਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੇ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੇ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੇ, ਸਚ ਸਾਜ ਸਵਾਰਿਆ। ਰਹਾਉ। ਕਰ ਗਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ।
ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਏ ਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਏ ਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ।
ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਨਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹੇ ਸਤਿਗੁਰ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੇ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੇ। ਨੇਮ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। ਨਾਮ ਧਨ ਗੁਣ ਗਾਓ, ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੋ ਅਮਿੱਤਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।